ਹਾਂਜੀ, ਸਤਿ ਸ਼੍ਰੀ ਅਕਾਲ ਜੀ। ਉਮੀਦ ਕਰਦੀ ਹਾਂ ਤੁਸੀਂ ਸਾਰੇ ਜਾਣੇ ਵਧੀਆ ਹੋਵੋਗੇ ਤੇ ਸਟਾਰਟ ਕਰਦੇ ਹਾਂ ਆਪਾਂ ਅੱਜ ਦੀ ਨਿਊ ਵੀਡੀਓ। ਤੁਹਾਡਾ ਸਭ ਦਾ ਸਵਾਗਤ ਆ ਮੇਰੇ YouTube channel ਤੇ ਇੱਕ ਨਵੀਂ ਵੀਡੀਓ ਦੇ ਨਾਲ। ਪਹਿਲਾਂ ਤਾਂ ਮੈਂ ਇਹ ਕਹਿਣਾ ਚਾਹੁੰਦੀ ਹਾਂ ਕਿ ਜਿਹੜੇ ਜਿਹੜੇ ਬੁਗੜੀ ਦੇ ਚਾਹਵਾਨ ਨੇ, ਮਤਲਬ ਕਿ ਜਿਹੜੇ ਜਿਹੜੇ ਉਹਨਾਂ ਦੇ ਫੈਨਸ ਨੇ, ਸੋ ਪਲੀਜ਼ ਥੰਬਨੇਲ ਦੇਖ ਕੇ ਤੁਹਾਨੂੰ ਸਮਝ ਆ ਗਿਆ ਹੋਣਾ ਕਿ ਇਹ ਵੀਡੀਓ ਉਹਨਾਂ ਦੇ ਰਿਗਾਰਡਿੰਗ ਆ, ਤੇ ਉਹ ਇਸ ਵੀਡੀਓ ਨੂੰ ਪਹਿਲਾਂ ਹੀ ਸਕਿਪ ਕਰ ਦੇਣ, ਕਿਉਂਕਿ ਐਵੇਂ ਉਹਨਾਂ ਨੂੰ ਕੁਝ ਬੁਰਾ ਲੱਗ ਜਾਊਗਾ। ਸੋ ਇਗਨੋਰ ਕਰਿਓ ਮੇਰੀ ਇਸ ਵੀਡੀਓ ਨੂੰ, ਕਿਉਂਕਿ ਇਹਦੇ ਵਿੱਚ ਮੈਂ ਤੁਹਾਨੂੰ ਵਿਦ ਪ੍ਰੂਫਸ ਦਿਖਾਉਂਗੀ ਕਿ ਮੈਨੂੰ ਇਕੱਲੀ ਨੂੰ ਨਹੀਂ ਇਹ ਚੀਜ਼ ਲੱਗਦੀ, ਬਹੁਤ ਲੋਕ ਨੇ ਹਨਾ ਜਿਨ੍ਹਾਂ ਨੂੰ ਜੋ ਮੈਂ ਕਹਿ ਰਹੀ ਹਾਂ ਉਹ ਚੀਜ਼ ਉਹ ਚੀਜ਼ਾਂ ਉਹਨਾਂ ਨੂੰ ਵੀ ਫੀਲ ਹੁੰਦੀਆਂ ਨੇ। ਠੀਕ ਹੈ ਜੀ, ਤਾਂ ਜ਼ਿਆਦਾ ਟਾਈਮ ਵੇਸਟ ਕਰਦੇ ਹੋਏ, ਤੁਹਾਡਾ ਨਾ ਕਰਦੇ ਹੋਏ, ਮਤਲਬ ਆਪਾਂ ਸਟਾਰਟ ਕਰਦੇ ਹਾਂ ਅੱਜ ਦੀ ਵੀਡੀਓ ਨੂੰ। ਕਹਿੰਦੇ ਦੇਖੋ ਆਪਾਂ ਹਨਾ ਕੁਦਰਤ ਨੇ ਜੋ ਕੀਤਾ, ਪਰਮਾਤਮਾ ਨੇ, ਉਹ ਆਪਾਂ ਮੰਨਦੇ ਹਾਂ ਹਨਾ ਵੀ ਉਹਨਾਂ ਦੀ ਬੱਚੀ ਦੀ ਜਿਹੜੀ ਸੀਗੀ ਡੈਥ ਹੋਈ ਸੀ ਦਸੰਬਰ ਦੇ ਵਿੱਚ, ਤੇ ਹਲੇ ਦੋ ਮਹੀਨੇ ਨਹੀਂ ਹੋਏ ਪਰ ਉਹ ਵਾਪਸ ਆ ਗਏ YouTube channel ਤੇ vlogging start ਕਰਨ। ਸਾਰਿਆਂ ਨੂੰ ਵੇਟ ਸੀ, ਮੈਨੂੰ ਵੀ ਵੇਟ ਸੀ ਕਿ ਵਲੌਗ ਦੇ ਵਿੱਚ ਉਹ ਸਭ ਤੋਂ ਪਹਿਲਾਂ ਜਿਹੜਾ ਹੈਗਾ, ਨਾਰਮਲੀ ਹੈ ਇਹ ਚੀਜ਼ ਕਿ ਆਪਾਂ ਦੇਖਦੇ ਹਾਂ ਕਿ ਪਰਿਵਾਰ ਦੇ ਵਿੱਚ ਕੁਝ ਵੀ ਹਾਦਸਾ ਹੁੰਦਾ, ਜਿਹੜੇ ਵਲੌਗਰਸ ਨੇ ਜੇ ਉਹ ਦੋ ਮਹੀਨੇ, ਮਹੀਨਾ, ਤਿੰਨ ਮਹੀਨੇ ਹਨਾ ਉਹ ਵਲੌਗਿੰਗ ਨਹੀਂ ਕਰਦੇ, ਤਾਂ ਉਸ ਤੋਂ ਬਾਅਦ ਪਹਿਲਾ ਵਲੌਗ ਜਿਹੜਾ ਉਹਨਾਂ ਦਾ ਹੁੰਦਾ ਉਹਦੇ ਵਿੱਚ ਉਹ ਉਹਦਾ ਰੀਜ਼ਨ ਦੱਸਦੇ ਨੇ ਵੀ ਅਸੀਂ ਕਿਉਂ ਨਹੀਂ ਆਏ ਜਾਂ ਸਾਡੀ ਫੈਮਿਲੀ ਦੇ ਵਿੱਚ ਇਹ ਚੀਜ਼ ਹੋ ਗਈ, ਮਿਸ ਹੈਪਨਿੰਗ ਹੋ ਗਈ, ਸੋ ਅਸੀਂ ਇਸ ਕਰਕੇ ਜਿਹੜਾ ਹੈਗਾ ਵਲੌਗਿੰਗ ਨਹੀਂ ਕਰ ਪਾਏ, ਤਾਂ ਰੀਜ਼ਨ ਕੀ ਸੀ ਉਹਦੇ ਪਿੱਛੇ, ਉਹ ਪਹਿਲਾਂ ਇਹ ਕਲੀਅਰ ਕਰਦੇ ਨੇ। ਤਾਂ ਮੈਨੂੰ ਇਹ ਸੀਗਾ ਕਿ ਜਦੋਂ ਉਹ ਸਾਰਿਆਂ ਨੂੰ ਹੀ ਸੀ ਕਿ ਜਦੋਂ ਉਹਨਾਂ ਦਾ ਫਸਟ ਵਲੌਗ ਆਊਗਾ ਆਫਟਰ ਉਹਨਾਂ ਦੀ ਬੇਟੀ ਦੀ ਡੈਥ ਤੋਂ ਬਾਅਦ, ਤਾਂ ਉਹਦੇ ਵਿੱਚ ਉਹ ਕਲੀਅਰ ਕਰਨਗੇ ਕਿ ਉਹਨਾਂ ਦੀ ਬੇਟੀ ਨੂੰ ਹੋਇਆ ਕੀ ਸੀ। ਠੀਕ ਹੈ, ਚਲੋ ਉਹਨਾਂ ਦਾ ਕੰਮ ਆ, ਆਪਾਂ ਇਹ ਨਹੀਂ ਕਹਿੰਦੇ ਕਿ ਵਲੌਗਿੰਗ ਨਾ ਕਰਨ, ਕਰਨਾ ਚਾਹੀਦਾ, ਉਹਨਾਂ ਦਾ ਕੰਮ ਆ, ਪਰਮਾਤਮਾ ਉਹਨਾਂ ਨੂੰ ਤਰੱਕੀ ਬਖਸ਼ੇ, ਪਰ ਪਰ ਉਸ ਕੁੜੀ ਦਾ ਜਿਹੜਾ ਐਟੀਟਿਊਡ ਆ, ਮਤਲਬ ਉਹਦਾ ਗੱਲ ਕਰਨ ਦਾ ਤਰੀਕਾ ਜਿਹੜਾ ਉਹ ਇਸ ਹੱਦ ਤੱਕ ਬਦਲ ਗਿਆ, ਮਤਲਬ ਉਹ ਲੋਕਾਂ ਨੂੰ ਇੱਦਾਂ ਸੁਣਾ ਰਹੀ ਆ ਵੀ ਜਿਵੇਂ ਕਿ ਨਾ ਵੀ ਹਰੇਕ ਗੱਲ ਦੇ ਉੱਪਰ ਲੋਕਾਂ ਨੂੰ ਟੋਂਟ ਹੈ ਨਾ, ਜਿਹੜੇ ਉਹਨਾਂ ਦੇ ਫੈਨ ਨੇ ਉਹਨਾਂ ਨੂੰ ਥੋੜ੍ਹੀ ਨਹੀਂ, ਜਿਹੜੇ ਮਤਲਬ ਕਿ ਉਹਨਾਂ ਦੇ ਖਿਲਾਫ ਬੋਲਦੇ ਨੇ ਜਾਂ ਜਿਹੜੇ ਉਹਨਾਂ ਨੂੰ ਕਮੈਂਟਸ ਕਰਦੇ ਨੇ, ਨੈਗੇਟਿਵ ਕਮੈਂਟਸ ਕਰਦੇ ਨੇ, ਤਾਂ ਉਹ ਉਹਨਾਂ ਦੇ ਲਈ ਇੰਨੇ ਕੁ ਤਰੀਕੇ ਦੇ ਨਾਲ ਹੁਣ ਹਰੇਕ ਗੱਲ 'ਤੇ ਟੋਂਟ ਮਾਰ ਕੇ ਗੱਲ ਕਰਦੀ ਆ ਹੈ ਨਾ। ਬੋਲਣ ਦਾ ਤਰੀਕਾ, ਫੇਸ ਐਕਸਪ੍ਰੈਸ਼ਨਸ ਸਭ ਕੁਛ ਬਦਲ ਗਿਆ। ਯਾਰ ਐਟਲੀਸਟ ਦੋ ਮਹੀਨੇ ਦੇ ਵਿੱਚ ਇਨਸਾਨ ਕਿਵੇਂ ਸਭ ਕੁਝ ਭੁੱਲ ਸਕਦਾ ਹੈ ਨਾ? ਆਪਾਂ ਆਨੇ ਆ ਮੂਵ ਔਨ ਕੀਤਾ, ਬਹੁਤ ਚੰਗੀ ਗੱਲ ਆ, ਪਰ ਆਹ ਲੱਛਣ ਥੋੜ੍ਹੇ ਜਿਹੇ ਹੈ ਨਾ, ਫੇਸ 'ਤੇ ਦੁੱਖ ਤਾਂ ਝਲਕਣਾ ਚਾਹੀਦਾ।
ਮੈਂ ਸਿਰਫ ਗੱਲ ਨਹੀਂ ਕਰੂੰਗੀ, ਮੈਂ ਤੁਹਾਨੂੰ ਦਿਖਾਉਣੀ ਵੀ ਆ, ਠੀਕ ਹੈ। ਤੇ ਸਭ ਤੋਂ ਪਹਿਲਾਂ ਤਾਂ ਉਹਨਾਂ ਨੇ ਵਲੌਗ ਦੇ ਵਿੱਚ ਚਲੋ ਸਟਾਰਟਿੰਗ ਜਿਹੜੀ ਕੀਤੀ ਕੀਤੀ ਮਤਲਬ ਕੁਛ ਵੀ ਉਹਨਾਂ ਨੇ ਗੁੜੀਆ ਬਾਰੇ ਆਪਦੀ ਬਾਰੇ ਗੱਲ ਨਹੀਂ ਕੀਤੀ ਹੈ ਨਾ, ਵੀ ਉਹਨੂੰ ਕੀ ਹੋਇਆ ਕੀ ਨਹੀਂ। ਤਾਂ ਉਹਨਾਂ ਨੇ ਇੱਕ ਕਲਿੱਪ ਐਡ ਕਰਦੀ ਹਾਂ ਮੈਂ, ਤੁਸੀਂ ਉਹ ਦੇਖਿਓ।
ਸਾਰਿਆਂ ਦੇ ਮੈਸੇਜ ਬੜੇ ਆਏ ਮੈਨੂੰ, ਬੜੇ ਕਮੈਂਟ ਆਏ ਸੀ, ਰਵਨੀਤ ਨੂੰ ਕੀ ਹੋਇਆ, ਰਵਨੀਤ ਨੂੰ ਕੀ ਹੋਇਆ। ਜੇ ਦੱਸ ਦਈਏ ਤਾਂ ਵੀ ਮਜ਼ਾਕ ਬਣਾਉਣਾ, ਜੇ ਨਾ ਦੱਸੀਏ ਤੁਸੀਂ ਤਾਂ ਵੀ ਮਜ਼ਾਕ ਬਣਾਉਣ ਦੇ, ਠੀਕ ਆ। ਇਸ ਕਰਕੇ ਨਾ
ਅਸੀਂ ਦੱਸਣਾ ਹੀ ਨਹੀਂ।
ਦਫਾ ਕਰੋ ਯਾਰ, ਦੁਨੀਆਦਾਰੀ ਬਹੁਤ ਕੁੱਤੀ ਚੀਜ਼ ਹੈ, ਠੀਕ ਆ।
ਹੂੰ ਤੁਸੀਂ ਸੁਣ ਸਕਦੇ ਹੋ ਕਿੱਦਾਂ ਹਨਾ ਰੀਤ ਨੇ ਕਿੰਨੇ ਐਟੀਟਿਊਡ 'ਚ ਕਿਹਾ ਕਿ ਲੋਕ ਸਾਨੂੰ ਕਮੈਂਟ ਕਰਦੇ ਨੇ।
ਇਹਨਾਂ ਨੂੰ ਭਾਵੇਂ ਚੰਗਾ ਕਰ ਲਓ ਤਾਂ ਵੀ ਮਾੜਾ ਕਹਿਣਾ, ਜੇ ਮਾੜਾ ਕਰ ਲਓ ਤਾਂ ਵੀ ਇਹਨਾਂ ਨੇ ਮਾੜਾ ਹੀ ਕਹਿਣਾ। ਇਸ ਕਰਕੇ ਮੈਂ ਤਾਂ ਕਹਿੰਦਾ ਆਪਣੇ ਨਜ਼ਾਰੇ 'ਚ ਰਹੋ ਸਾਰੇ ਜਣੇ, ਆਪਣੀ ਜ਼ਿੰਦਗੀ ਕੱਟੋ ਹੱਸ ਖੇਡ ਕੇ।
ਬਈ ਲੋਕ ਕਮੈਂਟ ਕਰਨਗੇ, ਪੁੱਛਣਗੇ ਵੀ ਰਵਨੀਤ ਨੂੰ ਕੀ ਹੋਇਆ। ਅਸੀਂ ਸਾਰੇ ਜਾਣਨਾ ਚਾਹੁੰਦੇ ਸੀ ਵੀ ਅਕਸਰ ਉਹ ਕੁੜੀ ਨੂੰ ਹੋ ਕੀ ਗਿਆ, ਛੋਟੀ ਜਿਹੀ ਬੱਚੀ ਨੂੰ ਹਨਾ, ਕਿੱਦਾਂ ਉਹਦੀ ਜਿਹੜੀ ਹੈਗੀ ਆ ਉਹਦੀ ਡੈਥ ਹੋ ਗਈ। ਹਜੇ ਛੋਟੀ ਜਿਹੀ ਸੀ ਉਹ, ਉਹਦੇ ਜਨਮ ਹੋਏ ਨੂੰ ਥੋੜ੍ਹਾ ਜਿਹਾ ਟਾਈਮ ਹੋਇਆ ਸੀ, ਤਾਂ ਉਹਦੀ ਡੈਥ ਕਿੱਦਾਂ ਹੋ ਗਈ। ਤਾਂ ਇਹਨਾਂ ਨੇ ਕੀ ਕਿਹਾ ਕਿ ਜੇ ਤਾਂ ਜਵਾਬ ਦੇਤਾ ਲੋਕਾਂ ਨੇ ਤਾਂ ਵੀ ਨਹੀਂ ਛੱਡਣਾ, ਜੇ ਜਵਾਬ ਨਾ ਦਿੱਤਾ ਲੋਕਾਂ ਨੇ ਤਾਂ ਵੀ ਨਹੀਂ ਛੱਡਣਾ, ਤੇ ਰੀਤ ਦਾ ਬੋਲਣਾ, ਇਸ ਕਰਕੇ ਅਸੀਂ ਜਵਾਬ ਦੇਣਾ ਹੀ ਨਹੀਂ। ਦੁਨੀਆਦਾਰੀ ਬਹੁਤ ਕੁੱਤੀ ਚੀਜ਼ ਆ, ਇਹ ਚੀਜ਼ ਆਖੀ ਉਹਨੇ। ਤਾਂ ਜਿਹੜੇ ਲੋਕ ਦੇਖ ਲਓ ਉਸ ਦੁਨੀਆਦਾਰੀ ਦੇ ਵਿੱਚ ਉਹ ਵੀ ਆਉਂਦੇ ਨੇ ਜਿਹੜੇ ਉਹਨਾਂ ਨੂੰ ਮਤਲਬ ਉਹਨਾਂ ਨਾਲ ਉਤਾਵਲੇ ਰਹਿੰਦੇ ਨੇ ਗੱਲ ਕਰਨ ਨੂੰ, ਉਹਨਾਂ ਨਾਲ ਫੋਟੋਆਂ ਕਰਾਉਣ ਨੂੰ ਉਤਾਵਲੇ ਰਹਿੰਦੇ ਨੇ, ਉਹ ਵੀ ਲੋਕ ਵਿੱਚੇ ਹੀ ਇਨਵੋਲਵ ਨੇ, ਠੀਕ ਹੈ। ਤਾਂ ਇਸੇ ਦੇ ਨਾਲ ਨਹੀਂ, ਮੈਂ ਅੱਗੇ ਹੋਰ ਤੁਹਾਨੂੰ ਕੁਝ ਗੱਲਾਂ ਸ਼ੇਅਰ ਕਰੂੰਗੀ ਕਿ ਮੈਂ ਇਕੱਲੀ ਨਹੀਂ ਕਹਿੰਦੀ, ਲੋਕ ਵੀ ਕਹਿੰਦੇ ਨੇ। ਮੈਂ ਸਾਈਡ 'ਤੇ ਕਮੈਂਟ ਲਗਾ ਦਿੰਦੀ ਹਾਂ, ਕਮੈਂਟਸ ਲਗਾਉਂਦੀ ਹਾਂ ਜਿਹੜੇ ਲੋਕ ਕਰਦੇ ਨੇ ਨਾ। ਇਹ ਤਾਂ ਮੈਂ ਇੱਕ ਦੋ ਹੀ ਲਾ ਰਹੀ ਹਾਂ, ਇੱਦਾਂ ਦੇ ਬਹੁਤ ਜ਼ਿਆਦਾ ਕਮੈਂਟਸ ਨੇ ਜਿਹੜੇ ਲੋਕ ਕਰ ਰਹੇ ਨੇ ਵੀ ਐਟਲੀਸਟ ਕੁੜੀ ਬਾਰੇ ਤਾਂ ਦੱਸ ਦੇ ਵੀ ਜਿਹੜੀ ਹੈਗੀ ਆ ਉਹਦੀ ਵਾਈਫ ਆ ਨਾ ਪ੍ਰੀਤ, ਮਤਲਬ ਰੀਤ ਹੈਗੀ ਆਕਾਸ਼ ਦੀ ਵਾਈਫ ਬੋਗੜੀ, ਅਤੇ ਉਹ ਪਹਿਲਾਂ ਨਾਲੋਂ ਜ਼ਿਆਦਾ ਬੋਲਣ ਲੱਗ ਗਈ, ਮਤਲਬ ਹਰੇਕ ਗੱਲ 'ਤੇ ਟੋਂਟ ਮਾਰ ਰਹੀ ਆ। ਯਾਰ ਦੁਨੀਆ ਸਿਰਫ ਜਾਣਨਾ ਚਾਹੁੰਦੀ ਸੀ ਵੀ ਬੱਚੀ ਨੂੰ ਹੋਇਆ ਕੀ ਹੈ। ਖੁੱਲ੍ਹ ਕੇ ਜੀਓ, ਇੰਜੋਏ ਕਰੋ, ਯੇ ਵੋ, ਫਿਰ Song ਗਾਈ ਜਾਂਦੀ ਹੈ, ਕਿੰਨਾ ਔਡ ਲੱਗਦਾ। ਉਹਨਾਂ ਨੂੰ ਲੱਗਦਾ ਵੀ ਅਸੀਂ ਲੋਕਾਂ ਨੂੰ ਦਿਖਾ ਰਹੇ ਹਾਂ ਵੀ ਹਾਂ ਤੁਸੀਂ ਬੋਲਦੇ ਹੋ, ਸਾਨੂੰ ਕੋਈ ਪਰਵਾਹ ਨਹੀਂ। ਸਹੀ ਗੱਲ ਆ, ਪਰਵਾਹ ਹੋਣੀ ਵੀ ਨਹੀਂ ਚਾਹੀਦੀ, ਲੋਕ ਬੋਲਦੇ ਨੇ, ਪਰਵਾਹ ਨਾ ਕਰੋ, ਪਰ ਇਸ ਵੇ ਨਾਲ ਥੋੜ੍ਹਾ ਜਿਹਾ ਟਾਈਮ ਹੋਰ ਰੁਕ ਜਾਂਦੇ ਆ। ਮੈਂ ਇੱਕ ਸ਼ੇਅਰ ਕਰਦੀ ਹਾਂ ਕਲਿੱਪ ਆ, ਦੇਖਿਓ।
ਉਹ ਬਣੇ ਮੈਂ ਨਹੁੰ ਹੁੰਦੀ ਆ, ਉਹ ਵੀ ਕੰਮ ਕਰ ਸਕਦੇ, ਪਰ ਉਹ ਕਰਦੀ ਨਹੀਂ, ਵਿਹਲੀ ਆ, ਬੈਠੀ ਟੌਰ ਨਾਲ। ਜੱਟ ਦੀਆਂ ਟੋਰਾਂ ਨੇ, ਜੱਟ ਚਾਹੁੰਦਾ ਮੜਕ ਦੇ ਨਾਲ।
ਹੂੰ ਇਹ ਵਿਆਹ 'ਤੇ ਜਾ ਰਹੇ ਸੀ ਨਾ, ਜਗਪ੍ਰੀਤ ਜਿਹੜਾ ਹੈਗਾ ਉਹਨਾਂ ਦੀ ਮੈਰਿਜ ਸੀਗੀ ਕਰਨ ਜਗਪ੍ਰੀਤ ਕੇ, ਅਤੇ ਉਹਦੀ ਮੈਰਿਜ 'ਤੇ ਜਾਣਾ ਸੀ।
ਚੱਲ ਆਲੂ ਵਾਲੀਆਂ ਖਾਈਏ ਪਹਿਲਾਂ, ਫਿਰ ਦੇਖਦੇ ਆ।
ਅਤੇ ਦੇਖੋ ਉਹਦੀ ਸੱਸ ਕਹਿ ਵੀ ਰਹੀ ਆ ਵੀ ਨੂੰਹ ਬੈਠੀ ਹੋਵੇ ਅਤੇ ਸੱਸ ਰੋਟੀਆਂ ਪਕਾਉਂਦੀ ਹੋਵੇ, ਫਿਰ ਵੀ ਬੇਸ਼ਰਮਾਂ ਵਾਂਗੂ ਹੱਸ ਰਹੀ ਹੈ ਅਤੇ ਗਾਣਾ ਦੇਖੋ ਗਾਉਂਦੀ ਹੈ ਨਾ, ਇਹ ਜੱਟ ਦੀਆਂ ਟੌਰਾਂ ਨੇ। ਅਤੇ ਮਗਰੋਂ ਉਹਦੀ ਮਾਸੀ ਨੇ ਆਵਾਜ਼ ਦਿੱਤੀ, ਜੱਟ ਡਿੱਗ ਵੀ ਪੈਂਦਾ ਹੁੰਦਾ। ਅਤੇ ਸੱਸ ਕਹਿੰਦੀ ਹੈ ਗਿੱਟੇ 'ਚ ਵੀ ਮੋਚ ਆ ਜਾਂਦੀ ਹੁੰਦੀ ਹੈ, ਉੱਤੋਂ ਹੱਸੀ ਜਾਂਦੀ ਹੈ। ਵੀ ਉਹਨਾਂ ਨੇ ਕੀ ਗਲਤ ਕਹਿ ਤਾ ਵੀ ਨੂੰਹ ਬੈਠੀ ਹੋਵੇ ਅਤੇ ਸੱਸ ਰੋਟੀਆਂ ਪਕਾ ਰਹੀ ਹੋਵੇ, ਆਈ ਤਾਂ ਸੱਸ ਵੀ ਤੇਰੇ ਨਾਲ ਆ ਭੈਣੇ, ਵੀ ਚੱਲ ਫਿਰ ਕੀ ਹੋ ਗਿਆ, ਤੂੰ ਨਾਲ ਹੈਲਪ ਹੀ ਕਰ ਦੇ।
ਹੁਣ ਅੱਗੇ ਦੇਖਿਓ, ਮੈਂ ਇੱਕ ਹੋਰ ਚੀਜ਼ ਐਡ ਕਰਦੀ ਹਾਂ। ਦੇਖਿਓ ਅੱਖਾਂ ਦੇ ਇਸ਼ਾਰੇ ਤੁਸੀਂ ਦੇਖੀ ਜਾਇਓ। ਇੱਥੇ ਪਤਾ ਕੀ ਕਹਿ ਰਹੀ ਹੈਗੀ ਵੀ ਮੈਂ ਨਾ ਇਹ ਚੀਜ਼ ਕਰਨੀ ਮੇਰੀ ਨਨਾਣ ਦੇ ਬੱਚਿਆਂ ਨੂੰ ਵੀ ਸਿਖਾਤੀ, ਨਿੱਕੇ ਨਿੱਕਿਆਂ ਨੂੰ। ਪਹਿਲਾਂ ਤਾਂ ਇਹ ਜਿਹੜਾ ਮਤਲਬ ਆਈਬ੍ਰੋ ਨੂੰ ਇੱਦਾਂ ਚੱਕ ਰਹੀ ਆ, ਅਤੇ ਇਹ ਤੁਸੀਂ ਮ ਲੋਕਾਂ ਨੇ ਤਾਂ ਇਹਦੇ ਬਾਰੇ ਇੰਨਾ ਕੁ ਮਤਲਬ ਉਹ ਕਿਹਾ ਨਾ, ਮੈਂ ਕਹਿਣਾ ਨਹੀਂ ਚਾਹੁੰਦੀ ਕਿੰਨਾ ਮਤਲਬ ਚੀਪ ਆ ਇਹ। ਇਹਨੂੰ ਮੈਂ ਚੀਪ ਹਰਕਤ ਹੀ ਕਹੂੰਗੀ ਜੋ ਇਹਨਾਂ ਨੇ ਕੀਤੀ ਹੈ, ਜੋ ਇਹ ਕਰ ਰਹੀ ਹੈ। ਬਹੁਤ ਪੱਤਰਕਾਰੀ ਦੀ ਗੱਲ ਹੈ ਜੋ ਜਵਾਕਾਂ ਨੂੰ ਸਿਖਾਈ ਹੈ ਇਹਨੇ। ਇਹ ਕਹਿ ਰਹੀ ਹੈਗੀ ਕਿ ਲੋਕਾਂ ਨੂੰ ਜਿਹੜਾ ਹੈਗਾ ਬੋਲਣ ਤੋਂ ਕੋਈ ਚੱਕਰ ਨਹੀਂ, ਹੁਣ ਸਾਡੇ ਵਲੌਗ ਕੰਟੀਨਿਊ ਆਉਣਗੇ, ਦੋਨਾਂ ਚੈਨਲਾਂ 'ਤੇ ਆਉਣਗੇ, ਪ੍ਰੀਤ ਆਕਾਸ਼ 'ਤੇ ਵੀ ਅਤੇ ਰੀਤ ਆਕਾਸ਼ 'ਤੇ ਵੀ। ਦੋ ਚੈਨਲ ਬਣਾ ਲਏ ਬਈ, ਇੱਕ ਚੈਨਲ ਹੋਰ ਬਣਾ ਲਿਆ, ਠੀਕ ਹੈ। ਅਤੇ ਕਹਿੰਦੀ ਆ ਵੀ ਅਸੀਂ ਦੋਨਾਂ 'ਤੇ ਵਲੌਗ ਪਾਇਆ ਕਰਾਂਗੇ, ਡੇਲੀ ਵਲੌਗ ਆਇਆ ਕਰਨਗੇ, ਸਾਨੂੰ ਕੋਈ ਪਰਵਾਹ ਨਹੀਂ, ਕੋਈ ਚੱਕਰ ਨਹੀਂ ਲੋਕ ਕੀ ਆਂਦੇ ਆ। ਇਹ ਕਹਿਣਾ ਚਾਹੁੰਦੀ ਆ ਵੀ ਦੇਖੋ ਮੰਨਦੇ ਆ ਹਨਾ, ਦੇਖੋ ਮੈਂ ਇਹ ਮੈਂ ਇਹ ਨਹੀਂ ਕਹਿੰਦੀ ਵੀ vlogging ਕਰਨਾ ਗਲਤ ਆ ਜਾਂ ਇਹ ਵਲੋਗ ਸਟਾਰਟ ਕਰਤਾ ਇਹਨਾਂ ਨੇ, ਉਹਨਾਂ ਦਾ ਕੰਮ ਆ ਬਈ, ਹੋਰ ਕੋਈ ਕੰਮ ਹੈ ਨਹੀਂ। ਸੋ ਉਹਨਾਂ ਦੇ ਜਿਹੜਾ ਹੈਗਾ ਘਰ ਚੱਲਦਾ, ਪਰ ਆਪਣੀ ਬੱਚੀ ਨੂੰ ਹੋਇਆ ਕੀ ਹੈ ਇਹ ਤਾਂ ਦੱਸ ਸਕਦੇ ਸੀ। ਉਲਟਾ ਲੋਕਾਂ ਨੂੰ ਕਹਿ ਰਹੇ ਨੇ ਵੀ ਦੁਨੀਆਂਦਾਰੀ ਬਹੁਤ ਕੁੱਤੀ ਹੈ, ਹੈ ਨਾ। ਲੋਕ ਜਿਹੜੇ ਤੁਹਾਨੂੰ ਪਿਆਰ ਕਰਦੇ ਨੇ ਉਹਨਾਂ ਦੇ ਵਿੱਚ ਉਹ ਵੀ ਇਨਵੋਲਵ ਸੀ ਜਿਹੜੇ ਇਹ ਜਾਣਨਾ ਚਾਹੁੰਦੇ ਸੀ ਵੀ ਬੇਟੀ ਨੂੰ ਹੋਇਆ ਕੀ ਹੈ। ਐਟਲੀਸਟ ਥੋੜ੍ਹਾ ਬਹੁਤ ਤਾਂ ਕੈਮਰੇ ਦੇ ਸਾਹਮਣੇ ਆ ਕੇ ਰੋ ਲੈਣਾ ਸੀ। ਚਲੋ ਆਪਣੀ ਆਪਣੀ ਹੈਗੀ ਹੈ ਸੈਂਸ। ਅਤੇ ਮੈਂ ਇੱਕ ਹੋਰ ਸਾਈਡ 'ਤੇ ਦੇਖਿਓ, ਆਹ ਇਹ ਵਿਆਹ 'ਤੇ ਚੱਲੀ ਆ, ਇਹਨੇ ਟੌਰਾਂ ਕੱਢਣੀਆਂ ਚਾਹੀਦੀਆਂ ਯੇ ਵੋ, ਹੈ ਨਾ। ਮਤਲਬ ਸਿਰਫ ਦੋ ਮਹੀਨਿਆਂ ਦੇ ਵਿੱਚ ਵਿੱਚ ਇਨਸਾਨ ਇੰਨਾ ਕੁ ਜ਼ਿਆਦਾ ਜਿਹੜਾ ਹੈਗਾ ਪੋਜ਼ੀਟਿਵ ਹੋ ਜਾਂਦਾ, ਐਡੀ ਵੱਡੀ ਚੀਜ਼ ਹੋਣ ਤੋਂ ਬਾਅਦ, ਐਡਾ ਵੱਡਾ ਹਾਦਸਾ ਹੋਣ ਤੋਂ ਬਾਅਦ ਬਹੁਤ ਔਖਾ। ਸੋ ਮੈਂ ਤਾਂ ਇਹਨਾਂ ਨੂੰ ਸੱਚੀ ਕਹੂੰਗੀ ਕਿ ਬਹੁਤ ਜ਼ਿਆਦਾ ਹਿੰਮਤ ਵਾਲੀ ਆ ਰੀਤ, ਅਤੇ ਕਿਉਂਕਿ ਇੱਕ ਮਾਂ ਦੇ ਲਈ ਹੁੰਦਾ ਸਭ ਤੋਂ ਜ਼ਿਆਦਾ ਔਖਾ ਹੈ ਨਾ। ਮਰਦ ਤਾਂ ਜਿਹੜੇ ਹੁੰਦੇ ਆ ਉਹ ਮਤਲਬ ਚਾਹੇ ਅੰਦਰੋਂ ਕਿੰਨੇ ਹੀ ਦੁਖੀ ਹੋਣ, ਉਹਨਾਂ ਦੇ ਵਿੱਚ ਤਾਂ ਹਿੰਮਤ ਹੁੰਦੀ ਆ ਕਿ ਉਹ ਮਤਲਬ ਪੋਜ਼ੀਟਿਵ ਜਿਹੜਾ ਹੁੰਦਾ ਗਾ, ਪੋਜ਼ੀਟਿਵ ਹੁੰਦੇ ਨੇ ਅਤੇ ਮਤਲਬ ਚਾਹੇ ਅੰਦਰੋਂ ਰੋਂਦੇ ਹੋਣ, ਉੱਪਰੋਂ ਖੁਸ਼ ਹੁੰਦੇ ਨੇ। ਪਰ ਇੱਕ ਮਾਂ ਦੇ ਲਈ ਬਹੁਤ ਔਖਾ ਹੁੰਦਾ ਇੰਨੀ ਜਲਦੀ ਮੂਵ ਔਨ ਹੋਣਾ, ਸਟੈਪ ਅੱਗੇ ਕਰਨਾ। ਸੋ ਬਹੁਤ ਹਿੰਮਤ ਵਾਲੀ ਹੈ ਰੀਤ, ਮੈਂ ਤਾਂ ਇਹੀ ਕਹੂੰਗੀ। ਤਾਂ ਕਰਦੇ ਹਾਂ ਆਪਾਂ ਅੱਜ ਦੇ ਵਲੋਗ ਦਾ ਇੱਥੇ ਦੀ ਐਂਡ। ਮਿਲਦੇ ਹਾਂ ਇੱਕ ਨਵੀਂ ਵੀਡੀਓ ਦੇ ਨਾਲ। ਵੀਡੀਓ ਚੰਗੀ ਲੱਗੀ ਤਾਂ ਵੀਡੀਓ ਨੂੰ ਸ਼ੇਅਰ ਕਰ ਦਿਓ। ਜੇ ਪਹਿਲੀ ਵਾਰੀ ਚੈਨਲ 'ਤੇ ਆਏ ਆ ਤਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ। Thank you.